ਬਠਿੰਡਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਐਮਐਲਏ ਜਗਰੂਪ ਸਿੰਘ ਗਿੱਲ ਨੇ ਮੀਡੀਆ ਨੂੰ ਦੱਸਿਆ ਹੈ ਕਿ ਮੇਰੇ ਹੀ ਏਰੀਆ ਦੇ ਵਿੱਚ ਇਹਨਾਂ ਝੁੱਗੀਆਂ ਨੂੰ ਅੱਗ ਲੱਗੀ ਹੈ ਤੇ ਇਹ ਮੇਰੇ ਆਪਣੇ ਪਰਿਵਾਰਕ ਮੈਂਬਰ ਨੇ। ਉਹਨਾਂ ਕਿਹਾ ਕਿ ਮੈਨੂੰ ਬੜਾ ਹੀ ਅਫਸੋਸ ਹੈ ਕਿ ਇਸ ਅੱਗ ਦੇ ਨਾਲ ਦੋ ਬੱਚੀਆਂ ਦੀ ਜਲਨ ਕਾਰਨ ਜਿਹੜੀ ਕਿ ਮੌਤ ਹੋ ਗਈ ਹੈ ਅਤੇ ਦੋ ਜ਼ਖਮੀ ਵੀ ਹੋਏ ਨੇ। ਤਾਂ ਦੱਸਦੇ ਕਿ ਅੱਠ ਦੇ ਕਰੀਬ ਝੁੱਗੀਆਂ ਅੱਗ ਦੇ ਨਾਲ ਸੜ ਕੇ ਸੁਆਹ ਹੋ ਗਈਆਂ ਸੀ। ਉਹਨਾਂ ਕਿਹਾ ਕਿ ਮੈਂ ਸਰਕਾਰ ਅਤੇ ਡਿਪਟੀ ਕਮਿਸ਼ਨਰ ਬਠਿੰਡਾ ਨੂੰ ਤੁਰੰਤ ਇਹਨਾਂ ਦੀ ਸਹਾਇਤਾ ਦੇਣ ਦੇ ਲਈ ਆਖ ਦਿੱਤਾ ਹੈ ਅਤੇ ਜਲਦੀ ਇਹਨਾਂ ਨੂੰ ਅਤੇ ਇਹਨਾਂ ਦੇ ਪਰਿਵਾਰਾਂ ਨੂੰ ਇੱਕ ਲੱਖ ਰੁਪਏ ਅਤੇ ਜਲੀਆਂ ਹੋਈਆਂ ਝੁੱਗੀਆਂ ਨੂੰ ਪੱਚੀ ਪੱਚੀ ਹਜ਼ਾਰ ਦਾ ਮੁਆਵਜ਼ਾ ਦੇਣ ਦੀ ਵੀ ਕਿਹੜੀ ਕਿ ਵਾਅਦਾ ਕਰ ਦਿੱਤਾ ਹੈ। ਤਾਂ ਉਹਨਾਂ ਕਿਹਾ ਕਿ ਇਹਨਾਂ ਦੀਆਂ ਸਮੱਸਿਆਵਾਂ ਸੁ- ਸੁਣੀਆਂ ਜਾਣਗੀਆਂ ਤੇ ਜਲਦ ਤੋਂ ਜਲਦ ਇਸ ਦੇ ਉੱਤੇ ਕੰਮ ਕੀਤਾ ਜਾਵੇਗਾ। ਤਾਂ ਦੱਸਦੇ ਕਿ ਫਾਇਰ ਬ੍ਰਿਗੇਡ ਨੇ ਇਸ ਮਾਮਲੇ ਦੇ ਵਿੱਚ ਬਹੁਤ ਸ਼ਲਾਘਾਯੋਗ ਕੰਮ ਕੀਤਾ ਹੈ, ਜਿਨ੍ਹਾਂ ਨੇ ਮੌਕੇ ਤੇ ਜਾ ਕੇ ਵੱਡੀ ਘਟਨਾ ਰੋਕ ਦਿੱਤੀ ਹੈ ਤੇ ਜਲਦੀ ਸਾਰੀ ਸ਼ਿਕਾਇਤਾਂ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ।
ਅੱਜ ਬਹੁਤ ਮੰਦਭਾਗੀ ਭਾਗੀ ਘਟਨਾ ਜਿਹੜੀ ਵਾਪਰੀ, ਅਹ ਹਬੋਰ ਲਾਈਨ ਦੇ ਨਾਲ ਸਰਹੰਦ ਕ੍ਰਾਸ ਕਰਕੇ ਕਨਾਲ, ਉੱਥੇ ਉੜੀਆ ਕਲੋਨੀ ਹੈ, ਉੱਥੇ ਸੁਬਾਹ ਝੁੱਗੀਆਂ ਨੂੰ ਅੱਗ ਲੱਗ ਗਈ ਔਰ ਉਸ ਅੱਗ ਦੇ ਵਿੱਚ ਅੱਠ ਦਸ ਝੁੱਗੀਆਂ ਜਿਹੜੀਆਂ ਉਹ ਬਿਲਕੁਲ ਸੜ ਕੇ ਤਬਾਹ ਹੋ ਗਈਆਂ। ਔਰ ਸਭ ਤੋਂ ਦਿਲ ਦੁਖਾਉਣ ਵਾਲੀ ਘਟਨਾ ਇਹ ਹੋਈ ਕਿ ਉੱਥੇ ਦੋ ਬੱਚੀਆਂ ਇੱਕੋ ਪਰਿਵਾਰ ਦੀਆਂ, ਉਹ ਸਫੋਕੇਸ਼ਨ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਮੈਂ ਤੁਰੰਤ ਜਦੋਂ ਮੈਨੂੰ ਪਤਾ ਲੱਗਿਆ ਸੁਬਾਹ ਅੱਗ ਲੱਗੀ ਸੀ, ਉਸ ਤੋਂ ਵੀਹ ਕੁ ਮਿੰਟ ਬਾਅਦ ਹੀ ਮੈਂ ਫਾਇਰ ਬ੍ਰਿਗੇਡ ਵਾਲਿਆਂ ਨੂੰ ਕਹਿ ਕੇ ਨਾਲ ਹੀ ਆਪਦਾ ਸਕੂਟਰ ਚੱਕ ਕੇ ਚਲਿਆ ਗਿਆ ਸੀ। ਲੋਕਾਂ ਨੇ ਵੀ ਕੋਸ਼ਿਸ਼ ਕੀਤੀ, ਪਰ ਜਿਹੜੀ ਕਿਉਂਕਿ ਉਹ ਸਾਰਾ ਸਰ ਸੀ, ਉਹ ਅੱਗ ਇੱਕਦਮ ਫੈਲ ਗਈ। ਅੱਗ ਦੇ ਕਾਰਨਾਂ ਬਾਰੇ ਵੀ ਪੁੱਛਿਆ ਗਿਆ, ਉਹ ਕਹਿੰਦੇ ਜੀ ਇੱਥੇ ਕੋਈ ਖਾਣਾ ਖੁਣਾ ਬਣਾਉਣ ਵਾਸਤੇ ਜੀ ਉਸ ਤੋਂ ਚੰਗਿਆੜੀ ਪਈ ਤੇ ਉਸ ਤੋਂ ਅੱਗ ਅੱਗੇ ਵਧੀ। ਜਿੱਥੇ ਤਾਂ ਮੈਂ ਇਸ ਇੱਕ ਸਿਲੰਡਰ ਫਟੇ ਤਿੰਨ, ਇੱਕ ਨੌਜਵਾਨ ਦੇ ਪੱਟ ਦੇ ਉੱਤੇ ਜਿਹੜਾ ਉਹਦਾ ਸ਼ੈੱਲ ਵੱਜਿਆ, ਉਹ ਜ਼ਖਮੀ ਹੈ, ਹਸਪਤਾਲ 'ਚ ਦਾਖਲ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਸ ਮੰਦਭਾਗੀ ਘਟਨਾ ਦੀ ਆਪਦੇ ਮਨੋਂ ਮੈਨੂੰ ਬਹੁਤ ਤਕਲੀਫ ਹੈ, ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਉਹ ਪਰਿਵਾਰ ਨੂੰ ਇਹ ਜਿਹੜਾ ਵਾਕਿਆ ਹੋਇਆ, ਘਟਨਾ ਹੋਈ ਹੈ, ਉਹ ਸਹਿਣ ਦੀ ਸ਼ਕਤੀ ਬਖਸ਼ੇ। ਬਤੌਰ ਐਮ ਐਲ ਏ ਨਹੀਂ, ਮੈਂ ਤਾਂ ਇਸ ਇਲਾਕੇ ਦੇ ਵਿੱਚ ਬਤੌਰ ਪਰਿਵਾਰਕ ਪਿਛਲੇ ਚਾਲੀ ਬਿਆਲੀ ਸਾਲ ਤੋਂ ਵਿਚਰ ਰਿਹਾ। ਅਸੀਂ ਮੈਂ ਸਰਕਾਰ ਨੂੰ ਕਿਹਾ, ਡਿਪਟੀ ਕਮਿਸ਼ਨਰ ਨੂੰ ਕਿਹਾ ਕਿ ਇਹਨਾਂ ਦੀ ਜਿੰਨੀ ਵੀ ਮਦਦ ਕੀਤੀ ਜਾ ਸਕਦੀ ਹੈ ਸਰਕਾਰ ਵੱਲੋਂ ਕੀਤੀ ਜਾਣੀ ਚਾਹੀਦੀ ਹੈ। ਉਹ ਅਸੀਂ ਜਿਹੜੇ ਇੱਕੋ ਪਰਿਵਾਰ ਦੀਆਂ ਦੋ ਬੱਚੀਆਂ ਮਰੀਆਂ ਨੇ, ਲੱਖ ਰੁਪਇਆ ਉਹਨਾਂ ਨੂੰ, ਦੇਖੋ ਮੁਆਵਜ਼ਾ ਸ਼ਬਦ ਨਹੀਂ ਵਰਤ ਸਕਦਾ ਕਿਉਂਕਿ ਜ਼ਿੰਦਗੀ ਦਾ ਕਦੇ ਕੋਈ ਮੁਆਵਜ਼ਾ ਦਿੱਤਾ ਨਹੀਂ ਜਾ ਸਕਦਾ।
ਸਹਾਇਤਾ ਕੀਤੀ ਜਾ ਸਕਦੀ ਹੈ ਤਾਂ ਕਿ ਪਰਿਵਾਰ ਆਪਦੀਆਂ ਲੋੜਾਂ ਜਿਹੜੀਆਂ ਪਿਛਲੀਆਂ ਪੂਰੀਆਂ ਕਰੇ। ਜਿਹੜੀਆਂ ਝੁੱਗੀਆਂ ਜਿੰਨੀਆਂ ਮੱਚੀਆਂ, ਉਹਨਾਂ ਨੂੰ ਰਿਹੈਬਿਲਿਟੇਸ਼ਨ ਵਾਸਤੇ ਪਹਿਲਾਂ ਸ਼ਿਫਟ ਕੀਤਾ ਜਾਊਗਾ ਔਰ ਉਹਨਾਂ ਨੂੰ ਜਿਹੜਾ ਉਹਨਾਂ ਦਾ ਨੁਕਸਾਨ ਹੋਇਆ ਹੈ, ਪੱਚੀ ਹਜ਼ਾਰ ਰੁਪਇਆ ਪਰ ਝੁੱਗੀ ਜਿੰਨੀਆਂ ਵੀ ਮੱਚੀਆਂ, ਉਹਨਾਂ ਨੂੰ ਹੈਲਪ ਕੀਤੀ ਜਾਏਗੀ ਔਰ ਜਿਹੜਾ ਜ਼ਖਮੀ ਨੌਜਵਾਨ ਹੈ, ਉਹਦੇ ਸਾਰੇ ਇਲਾਜ ਦਾ ਖਰਚਾ ਕੀਤਾ ਜਾਏਗਾ। ਨਾਲ ਹੀ ਮੈਂ ਮਹਿਸੂਸ ਕੀਤਾ, ਮੈਂ ਅੱਗੇ ਵੀ ਕਿਹਾ ਸੀ, ਜਿਹੜਾ ਇਹ ਪੁਲ ਹੈ, ਇਹ ਭੀੜ ਹੈ, ਇੱਥੇ ਤੁਰੰਤ ਜਿਹੜੀ ਗੱਡੀ ਐਂਟਰ ਨਹੀਂ ਹੋ ਸਕਦੀ। ਕਾਰਪੋਰੇਸ਼ਨ ਦੇ ਵਿੱਚ ਪਹਿਲਾਂ ਵੀ ਮੈਂ ਕਿਉਂਕਿ ਬਤੌਰ ਮਿਊਨਿਸਪਲ ਕੌਂਸਲ ਵੀ ਇਹ ਮਾਮਲਾ ਉਠਾਇਆ ਸੀ। ਸੋ ਇਹ ਜਿਹੜਾ ਪੁਲ ਹੈ, ਇਹ ਕੇਸ ਨੂੰ ਨਵਾਂ ਪੁਲ ਜਿਹੜਾ ਹੈ ਉਹ ਚੌੜਾ ਬਣਾਇਆ ਜਾਏਗਾ ਤਾਂ ਕਿ ਜੇ ਕੋਈ ਘਟਨਾ ਹੁੰਦੀ ਹੈ ਅਜਿਹੀ ਅੱਗੇ ਤੋਂ, ਤਾਂ ਪ੍ਰਮਾਤਮਾ ਤਾਂ ਕਰੇ ਇਹ ਘਟਨਾ ਵਾਪਰੇ ਹੀ ਨਾ, ਜੇ ਵਾਪਰ ਜਾਂਦੀ ਹੈ ਤਾਂ ਉਸ ਦੀ ਹੈਲਪ ਵਾਸਤੇ ਕੋਈ ਫਾਇਰ ਬ੍ਰਿਗੇਡ ਹੈ, ਹੋਰ ਹੈ, ਉਹ ਤੁਰੰਤ ਜਾਵੇ। ਮੈਂ ਇਸ ਗੱਲ ਦੀ ਮੈਨੂੰ ਜ਼ਰੂਰ ਤਸੱਲੀ ਹੈ ਕਿ ਜਦੋਂ ਫੋਨ ਕੀਤਾ, ਫਾਇਰ ਬ੍ਰਿਗੇਡ ਦੀ ਪੂਰੀ ਟੀਮ ਇੱਕਦਮ ਉਹ ਉਹਨਾਂ ਨੇ ਰਸ਼ ਕੀਤਾ ਇੱਥੇ ਆ ਕੇ ਔਰ ਜਿਹੜੀ ਅੱਗ ਨੂੰ ਬੁਝਾਉਣ ਦਾ ਯਤਨ ਕੀਤਾ ਔਰ ਅੱਗ ਬੁਝ ਗਈ ਹੈ। ਮੈਂ ਤਾਂ ਤੁਹਾਡੇ ਮਾਧਿਅਮ ਰਾਹੀਂ ਜਿੱਥੇ ਉਹਨਾਂ ਰੂਹਾਂ ਨੂੰ ਆਪਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਦਾ, ਬੱਚੀਆਂ ਸੀ, ਫੁੱਲ ਹੁੰਦੇ ਨੇ ਬੱਚੇ, ਉਹ ਚਲੀਆਂ ਗਈਆਂ ਤੇ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ, ਉਹਨਾਂ ਨਾਲ ਵੀ ਮੇਰੀ ਦਿਲੋਂ ਹਮਦਰਦੀ ਹੈ ਤੇ ਨਾਲ ਹੀ ਜਿਹੜਾ ਹੋਰ ਕੋਈ ਇਹਨਾਂ ਦੀ ਮਦਦ ਹੋਏ।